ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਕਸ਼ਮੀਰ ਦੇ ਵਿੱਚ ਸੋਨਮਾਰਗ ਦੇ ਵਿੱਚ, ਤੇ ਸਾਡਾ ਇੱਥੇ ਕਸ਼ਮੀਰ ਦੇ ਵਿੱਚ ਦਿਨ ਅੱਜ ਤੀਜਾ। ਸੋਨਮਾਰਗ ਦਾ ਇਸ ਟਾਈਮ ਜਿਹੜਾ ਮੌਸਮ ਆ ਬਾਹਰਲਾ ਬਹੁਤ ਵਧੀਆ ਵਾ, ਬਹੁਤ ਘੈਂਟ ਮੌਸਮ ਆ ਔਰ ਵਿਊ। ਤੁਰਨ ਤੋਂ ਪਹਿਲਾਂ ਬੱਚੇ ਕਹਿੰਦੇ ਕਰ ਲਈਏ ਬ੍ਰੇਕਫਾਸਟ, ਪਰੌਂਠਿਆਂ ਦਾ ਆਰਡਰ ਦੇਤਾ ਤੇ ਖਾ ਪੀ ਕੇ ਕਰਕੇ ਪੇਟ ਪੂਜਾ ਫੇਰ ਚੱਲਦੇ ਹਾਂ ਅੱਗੇ ਨੂੰ। ਅਸੀਂ ਜਾ ਰਹੇ ਹਾਂ ਪਹਿਲਗਾਮ ਨੂੰ ਤੇ ਰਸਤੇ ਦੇ ਵਿੱਚ ਸਾਨੂੰ ਲੱਭ ਗਿਆ ਛੱਲੀਆਂ ਵਾਲਾ, ਤੇ ਹੁਣ ਉਹਦੀ ਛੱਲੀਆਂ ਲੱਗ ਗਏ ਬਣਾਉਣ ਤੋਂ। ਅਸੀਂ ਜਾ ਰਹੇ ਹਾਂ betaab valley, ਪਰ ਜਾਮ ਬਹੁਤ ਜ਼ਿਆਦਾ, ਤਕਰੀਬਨ ਅੱਧਾ ਘੰਟਾ ਹੋ ਗਿਆ ਸਾਨੂੰ ਜਾਮ 'ਚ ਖੜਿਆਂ ਨੂੰ। ਫਾਈਨਲੀ ਅਸੀਂ ਪੰਜ ਮਿੰਟ ਦਾ ਰਸਤਾ ਸੀ ਜਿਹੜਾ ਉਹ ਅਸੀਂ ਡੇਢ ਘੰਟੇ ਦੇ ਵਿੱਚ ਕਰ ਲਿਆ ਕਵਰ, ਤੇ ਜਾਮ ਹਜੇ ਵੀ ਬਹੁਤ ਜ਼ਿਆਦਾ। ਤੇ ਹੁਣ ਚੱਲਦੇ ਹਾਂ ਵਿਊ ਦੇਖਣ ਥੱਲੇ ਵੀ ਕਿੱਦਾਂ ਦਾ ਵਾ, ਪਰ ਜਾਮ ਨੇ ਤਸੱਲੀ ਕਰਾਤੀ ਅੱਜ, ਬਹੁਤ ਜ਼ਿਆਦਾ ਜਾਮ ਆ। ਕਾਫੀ ਸੋਹਣੀ ਜਗ੍ਹਾ ਵਾ ਇਹ, ਅੰਦਰ ਐਂਟਰ ਹੋਣ ਤੋਂ ਬਾਅਦ ਦੇਖਿਆ। ਤੇ ਇੱਥੇ ਜਿਹੜੀ ਸਲਮਾਨ ਖਾਨ ਦੀ ਫਿਲਮ ਸੀ ਬਜਰੰਗੀ ਭਾਈਜਾਨ, ਉਹ ਵੀ ਇੱਥੇ ਹੀ ਸ਼ੂਟ ਹੋਈ ਸੀ। ਤੇ ਚੱਲਦੇ ਆ ਅੱਗੇ, ਵਾਟਰਫਾਲ ਵੀ ਆ, ਉਹ ਵੀ ਦੇਖਦੇ ਆ।
ਪਤਾ ਕੀ ਕਰਨਾ? ਕੀ ਕਰਨਾ ਹੈ?
Zip line.
Zip line ਕਰਨਾ? ਡਰ ਨਹੀਂ ਲੱਗੂਗਾ? ਪੱਕੀ ਗੱਲ ਆ?
ਯੈਸ।
ਉਹ ਦੇਖਦੇ ਆ ਫਿਰ ਬਈ। ਤੁਸੀਂ ਕੀ ਕਰਨਾ
ਮੈਂ ਸਕਾਈ ਸਾਈਕਲ।
ਹੈ?
Sky cycle.
Sky cycle ਕਰਨਾ, ਠੀਕ ਆ ਬਾਈ। ਇਹਨਾਂ ਦੀ ਗਰਾਰੀ ਅੜੀ ਹੋਈ ਆ ਬਈ ਜਿਪ ਲਾਈਨ ਤੇ। ਤਾਂ ਹੋ ਗਏ ਰੈਡੀ ਤੇ ਉਧਰ ਫ਼ਤਿਹ ਬੋਲ ਗਏ, ਫ਼ਤਿਹ ਤੇ ਯੂਵੀ ਵੀ ਰੈਡੀ ਹੋ ਗਏ। ਪਾਰਕ ਬੰਦ ਹੋਣ ਦਾ ਹੋ ਗਿਆ ਟਾਈਮ ਤੇ ਫੌਜੀਆਂ ਨੇ, ਫੌਜੀ ਵੀਰਾਂ ਨੇ ਸਾਰੀ ਪਾਰਕ ਖਾਲੀ ਕਰਵਾਤੀ ਤੇ ਹੁਣ ਅਸੀਂ ਵੀ ਚੱਲੇ ਹਾਂ ਬਾਹਰ। ਸ਼ਾਮ ਦਾ ਨਜ਼ਾਰਾ ਵਧੀਆ, ਫ਼ਤਿਹ ਉਹਨਾਂ ਨੇ ਕੀਤਾ ਪੂਰਾ ਇੰਜੋਏ ਤੇ ਫ਼ਤਿਹ ਨੂੰ ਪੁੱਛਦੇ ਆ ਵੀ ਕਿਵੇਂ ਰਿਹਾ ਅੱਜ ਦਾ ਦਿਨ ਉਹਦਾ। ਹਾਂ ਵੀ ਅੜੀ, ਕਿਵੇਂ ਰਿਹਾ ਦਿਨ?
ਬਹੁਤ ਵਧੀਆ।
ਇਧਰ ਬੋਲ ਕੇ ਦੱਸੋ। ਹਾਂਜੀ, ਕਿਵੇਂ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ ਰਿਹਾ। ਕੀ ਕੀ ਕੀਤਾ ਫਿਰ ਜਿਪ ਲਾਈਨ ਦੇ ਵਿੱਚ? ਆਇਆ ਮਜ਼ਾ?
ਯੈਸ।
ਹੈਂ, ਤੁਹਾਨੂੰ ਆਇਆ ਮਜ਼ਾ ਜਿਪ ਲਾਈਨ 'ਚ?
ਯੈਸ।
ਸਵਾਦ ਆਇਆ ਪੂਰਾ?
ਬਹੁਤ।
ਬਹੁਤ ਸਵਾਦ ਆਇਆ। ਡਰ ਤਾਂ ਨਹੀਂ ਲੱਗਿਆ?
ਸਟਾਰਟਿੰਗ ਤੋਂ ਥੋੜਾ ਥੋੜਾ ਜਿਹਾ ਲੱਗ ਰਿਹਾ ਹੈ।
ਅੱਛਾ, ਬਾਅਦ ਦੇ ਵਿੱਚ ਨਹੀਂ ਲੱਗਿਆ, ਠੀਕ ਆ। ਲਓ ਜੀ, ਅੱਜ ਦਾ ਦਿਨ ਹੋ ਗਿਆ ਖਤਮ ਤੇ ਅਸੀਂ ਡਿਸਾਈਡ ਕੀਤਾ ਅਹ ਵਾਪਸ ਜਾਣ ਦਾ ਵੀ ਇੱਥੋਂ ਡਾਇਰੈਕਟ ਵਾਪਸ ਜਾਵਾਂਗੇ। ਜੇ ਰਾਹ ਦੇ ਵਿੱਚ ਲੱਗਿਆ ਕਿਤੇ ਵੀ ਸਟੇ ਕਰ ਲੈਣੀ ਚਾਹੀਦੀ ਤਾਂ ਅੱਜ ਦੀ ਸਟੇ ਕਰਾਂਗੇ, ਨਹੀਂ ਫਿਰ ਸਿੱਧੇ ਡਾਇਰੈਕਟ ਘਰ ਜਾਵਾਂਗੇ। ਤੇ ਦੇਖਦੇ ਹਾਂ ਅੱਗੇ ਜਾ ਕੇ ਕੀ ਪ੍ਰੋਗਰਾਮ ਬਣਦਾ। ਤੇ ਹੁਣ ਚੱਲਦੇ ਹਾਂ ਫਿਰ, ਬੰਦੇ ਬੈਠ ਕੇ ਸਾਰੇ ਗੱਡੀ 'ਚ। ਅਹ ਆਪਾਂ ਆ ਗਏ ਜੀ ਪਹਿਲਗਾਮ ਦੀ ਮੇਨ ਮਾਰਕੀਟ ਦੇ ਵਿੱਚ, ਜਿਹੜੀ ਕਿ ਬਹੁਤ ਸੋਹਣੀ ਆ।
ਸਾਰੀ ਰਾਤ ਡਰਾਈਵ ਕਰਨ ਤੋਂ ਬਾਅਦ ਅਸੀਂ ਜਲੰਧਰ ਦੇ ਕੋਲ ਪਹੁੰਚ ਗਏ। ਜਲੰਧਰ ਤੋਂ ਪਹਿਲਾਂ ਇੱਕ ਛੋਟੀ ਜਿਹੀ ਹਵੇਲੀ ਪੈਂਦੀ ਆ, ਇੱਥੇ ਰੁਕੇ ਆ। ਇੱਥੇ ਰੁਕ ਕੇ ਕੁਝ ਖਾਣੇ ਪੀਣੇ ਆ ਤੇ ਚਾਹ ਕੌਫੀ ਪੀਣੇ ਆ। ਨੀਂਦ ਵੀ ਆ ਰਹੀ ਸੀ, ਤਾਂ ਕਰਕੇ ਥੋੜਾ ਟਾਈਮ ਰੁਕ ਗਏ ਤੇ ਚਾਹ ਕੌਫੀ ਪੀ ਕੇ ਫਿਰ ਚੱਲਦੇ ਆ ਅੱਗੇ ਘਰ ਨੂੰ। ਰਸਤਾ ਵਧੀਆ ਵੀ ਸੀ, ਵਿੱਚ ਖਰਾਬ ਵੀ ਸੀ ਕਾਫੀ, ਤੇ ਸਾਰੀ ਰਾਤ ਲੱਗ ਗਈ ਸਾਨੂੰ ਡਰਾਈਵ ਕਰਦਿਆਂ ਨੂੰ। ਫਾਈਨਲੀ ਘਰ ਪਹੁੰਚ ਗਏ ਆ। ਸਾਰਾ ਦਾ ਸਾਰੀ ਰਾਤ ਡਰਾਈਵ ਕੀਤੀ ਆ ਤੇ ਅੱਜ ਦੀ ਵੀਡੀਓ ਇੱਥੇ ਕਰਦੇ ਆਪਾਂ ਐਂਡ। ਕੱਲ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਕੱਲ ਮਿਲਦੇ ਆ ਜੀ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।